ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ 'ਚ ਸ਼ੱਕੀ ਵੇਖੇ ਜਾਣ ਦੀ ਖਬਰਾਂ ਦੀ ਵਜ੍ਹਾ ਦੇ ਨਾਲ ਪੰਜਾਬ ਪੁਲਿਸ ਸਣੇ ਸਾਰੀਆਂ ਹੀ ਸੁਰੱਖਿਆ ਏਜੰਸੀਆਂ ਪੱਬਾਂ ਭਾਰ ਦਿਸ ਰਹੀਆਂ ਨੇ, ਜਿਸ ਦੀ ਵਜ੍ਹਾ ਹੈ ਅਮਰਨਾਥ ਯਾਤਰਾ ਅਤੇ ਇਸ ਯਾਤਰਾ ਦੇ ਸਮੇਂ ਸ਼ੱਕੀ ਲੋਕਾਂ ਦਾ ਵੇਖਿਆ ਜਾਣਾ ਕਿਤੇ ਨਾ ਕਿਤੇ ਸੁਰੱਖਿਆ ਏਜੰਸੀਆਂ ਦੀ ਕਾਰਗੁਜ਼ਾਰੀ ਤੇ ਵੱਡਾ ਸਵਾਲ ਚੁੱਕਦਾ ਹੈ। ਅਜਿਹੇ 'ਚ ਜੇਕਰ ਗੱਲ ਯਾਤਰਾ ਦੀ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦੇਸ਼ ਦੇ ਵੱਖ-ਵੱਖ ਸੂਬਿਆਂ ਦੀ ਐਂਟਰੀ ਪੁਆਇੰਟ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹੁੰਦੇ ਹੋਏ ਯਾਤਰਾ ਜੰਮੂ ਕਸ਼ਮੀਰ 'ਚ ਦਾਖਲ ਹੁੰਦੀ ਹੈ, ਜਿਸ ਦੇ ਚਲਦੇ ਅੱਜ ਪੰਜਾਬ ਅਤੇ ਜੰਮੂ ਕਸ਼ਮੀਰ ਪ੍ਰਸ਼ਾਸਨ ਸਮੇਤ ਅਲੱਗ-ਅਲੱਗ ਸੁਰੱਖਿਆ ਏਜੰਸੀਆਂ ਦੀ ਵਿਸ਼ੇਸ਼ ਬੈਠਕ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡੀਜੀਪੀ ਲਾਅ ਐਂਡ ਆਰਡਰ ਪੁੱਜੇ, ਜਿਨ੍ਹਾਂ ਸੁਰੱਖਿਆ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਜੀਪੀ ਲਾਅ ਐਂਡ ਆਰਡਰ ਨੇ ਦੱਸਿਆ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹੇ ਦੇ ਵਿੱਚ ਵੇਖੇ ਜਾ ਰਹੇ ਸ਼ੱਕੀ ਲੋਕ ਜਿਹੜੇ ਨੇ, ਉਹਨਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅਮਰਨਾਥ ਯਾਤਰਾ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਦੇ ਲਈ ਅੱਜ ਸਾਰੀਆਂ ਹੀ ਸੁਰੱਖਿਆ ਏਜੰਸੀਆਂ ਦੇ ਨਾਲ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੀ ਸ਼ਾਮਿਲ ਹੋਏ। ਉਹਨਾਂ ਦੱਸਿਆ ਹੈ ਕਿ ਇਸ ਮੌਕੇ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਿਹੜੀ ਹੈ ਉਹ ਜਾਂਚ ਕੀਤੀ ਗਈ ਹੈ ਤੇ ਗੱਲਬਾਤ ਕੀਤੀ ਗਈ ਹੈ। ਜਿੱਥੇ ਸੁਰੱਖਿਆ ਵਧਾਉਣ ਦੀ ਜ਼ਰੂਰਤ ਹੈ, ਉੱਥੇ ਸੁਰੱਖਿਆ ਵੀ ਵਧਾਈ ਜਾ ਰਹੀ ਹੈ ਤੇ ਉਹਨਾਂ ਕਿਹਾ ਹੈ ਕਿ ਪਾਕਿਸਤਾਨ ਵੱਲੋਂ ਲਗਾਤਾਰ ਘੁਸਪੈਠ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਉਸ ਨੂੰ ਵੇਖਦੇ ਹੋਏ ਸਾਡੇ ਵੱਲੋਂ ਨਾਕਿਆਂ ਦੇ ਉੱਤੇ ਫੋਰਸ ਵਧਾਈ ਗਈ ਹੈ ਤਾਂ ਜੋ ਪਾਕ ਦੀਆਂ ਨਾਪਾਕ ਹਰਕਤਾਂ ਨੂੰ ਰੋਕਿਆ ਜਾ ਸਕੇ। ਤੇ ਹੋਰ ਕੀ ਕੀ ਜਾਣਕਾਰੀ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਨੇ ਦਿੱਤੀ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਖਾਸ ਖਬਰ।
ਅੱਜ ਅ, ਪਠਾਨਕੋਟ ਦੇ ਵਿੱਚ ਇੱਕ ਜੁਆਇੰਟ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ B S F, Army, Air Force, central agencies, Jammu and Kashmir Police ਦੇ ਔਰ ਹਿਮਾਚਲ ਪੁਲਿਸ ਦੇ ਸਾਰੇ ਅਫਸਰਾਂ ਨੇ ਭਾਗ ਲਿਆ। ਇਹਦੇ ਵਿੱਚ ਸੈਂਟਰਲ ਪੈਰਾਮਿਲਟਰੀ ਫੋਰਸਸ ਦੇ ਵੀ ਅਫਸਰਾਂ ਨੇ ਭਾਗ ਲਿਆ। ਔਰ ਸਾਡੀ ਜਿਹੜੇ ਦੋ ਮੇਨ ਚੈਲੰਜਸ ਇਸ ਵੇਲੇ ਹੈ, ਇੱਕ ਤਾਂ ਜਿਹੜੇ ਅਮਰਨਾਥ ਅ, ਯਾਤਰਾ ਦੇ ਯਾਤਰੀ ਸਾਡੇ ਪੰਜਾਬ ਵਿੱਚੋਂ ਆ ਰਹੇ ਆ, ਉਹਨਾਂ ਦੀ ਸੁਰੱਖਿਆ, ਔਰ ਦੂਸਰੀ ਜਿਹੜਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ, ਉੱਥੋਂ ਇਨਫਿਲਟ੍ਰੇਸ਼ਨ ਦੀ ਬਿਡ ਨੂੰ ਖਤਮ ਕਰਨਾ ਔਰ ਰੋਕਣਾ। ਇਹ ਸਾਡੇ ਪ੍ਰਾਈਮ ਦੋ ਸਬਜੈਕਟ ਸੀਗੇ। ਇਨ ਦੋਵੇਂ ਵਿਸ਼ਿਆਂ ਤੇ ਗਹਿਨ ਚਰਚਾ ਕੀਤੀ ਗਈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਤੋਂ ਪਠਾਨਕੋਟ ਤੱਕ ਦਾ ਏਰੀਆ ਲੱਗਦਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਯਾਤਰੀ ਟਰੈਵਲ ਕਰਦੇ ਆ, ਇਸ ਨੂੰ ਛੇ ਸੈਕਟਰਸ ਦੇ ਵਿੱਚ ਵੰਡਿਆ ਗਿਆ ਹੈ। ਹਰੇਕ ਸੈਕਟਰ ਦੇ ਵਿੱਚ ਇੱਕ ਕਮਾਂਡੈਂਟ ਰੈਂਕ ਦਾ ਅਫਸਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਪਠਾਨਕੋਟ ਤੋਂ ਅੰਮ੍ਰਿਤਸਰ ਦਾ ਜਿਹੜਾ ਜਿਹੜੀ ਸੜਕ ਜਾਂਦੀ ਹੈ, ਇਸ ਦੇ ਉੱਤੇ ਵੀ ਢੁਕਿਆ ਢੁਕਵਾਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਅੱਜ ਦੀ ਇਸ ਮੀਟਿੰਗ ਦੇ ਵਿੱਚ ਅਸੀਂ ਆਉਣ ਵਾਲਾ ਜਿਹੜਾ ਸਾਡਾ ਬਾਰਿਸ਼ ਦਾ ਸੀਜ਼ਨ ਹੈ, ਸਾਡੇ ਰਿਵਰਾਈਨ ਏਰੀਆਜ਼ ਹੈਗੇ ਆ, ਅ, ਪਾਕਿਸਤਾਨ ਦੇ ਨਾਲ ਲੱਗਦੇ, ਉਹਦੇ ਵਿੱਚ ਕਿਸ ਤਰ੍ਹਾਂ ਦੀ ਸੁਰ- ਸੁਰੱਖਿਆ ਕੀਤੀ ਜਾਵੇ ਤਾਂ ਕਿ ਕੋਈ ਇਨਫਿਲਟ੍ਰੇਸ਼ਨ ਨਾ ਹੋ ਸਕੇ, ਇਸ ਦੇ ਉੱਤੇ ਇੱਕ ਸਟ੍ਰੈਟਜੀ ਬਣਾਈ ਹੈ। ਔਰ ਮੈਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਅਸੀਂ ਕੋਆਰਡੀਨੇਟਿਡ ਇੱਕ effort army, B S F, air force, paramilitary forces ਇਹ ਮਿਲ ਕੇ ਕਰ ਰਹੀਆਂ ਨੇ, ਮੈਨੂੰ ਯਕੀਨ ਹੈ ਕਿ ਇਹ ਕੋਈ ਇਨਫਿਲਟ੍ਰੇਸ਼ਨ ਅਸੀਂ ਨਹੀਂ ਹੋਣ ਦਿਆਂਗੇ। ਨੂੰ ਇਹ ਬੇਨਤੀ ਕਰਾਂਗਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਨਜ਼ਰ ਆਂਦਾ ਹੈ, ਉਹ ਜ਼ਰੂਰ ਸਾਡੇ ਨਾਲ ਤਾਵੁਨ ਕਰਨ। ਸਾਡੇ ਕੰਟਰੋਲ ਰੂਮ ਵੀ ਹੈ, ਇੱਕ ਇੱਕ ਦੋ ਨੰਬਰ ਹੈ, ਜਾਂ ਇੱਥੇ ਇੱਕ ਇੰਟੀਗ੍ਰੇਟਿਡ ਚੈੱਕ ਪੋਸਟ ਬਣਾਈ ਗਈ ਹੈ ਪਠਾਨਕੋਟ 'ਚ, ਜਿਨ੍ਹਾਂ ਦਾ ਨੰਬਰ ਸਾਰਵਜਨਿਕ ਕੀਤਾ ਹੋਇਆ ਹੈ। ਲੋਕਾਂ ਨੂੰ ਮੈਂ ਬੇਨਤੀ ਕਰਾਂਗਾ, ਜਦੋਂ ਵੀ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਨਜ਼ਰ ਆਏ, ਸਾਡੇ ਨਾਲ ਸਾਂਝੀ ਕਰਨ ਔਰ ਅਸੀਂ ਇਮੀਡੀਏਟਲੀ ਉਸ ਨੂੰ ਵੈਰੀਫਾਈ ਕਰਕੇ ਅਸੀਂ ਤੁਹਾਡੇ ਤੱਕ ਸਾਹਮਣੇ ਆਵਾਂਗੇ ਕਿ ਉਹਦੇ 'ਚ ਕੀ ਸੱਚਾਈ ਹੈ, ਕੀ ਨਹੀਂ ਹੈ। ਅ, ਫੌਜ ਦੇ ਔਰ ਪੈਰਾਮਿਲਟਰੀ ਫੋਰਸਸ ਦੀ ਵਰਦੀ ਅਲਾਊਡ ਹੁੰਦੀ ਹੈ ਉਹਨਾਂ ਨੂੰ? ਸਰ, ਨਹੀਂ, ਉਹ ਸਸਪੈਕਟਡ। ਚਲੋ ਉਹ ਦੇਖੋ, ਮੈਂ ਮੈਂ ਉਹਨਾਂ ਲੋਕਾਂ ਦਾ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਦੇਖ ਕੇ ਔਰ ਇਹ ਅਲਾਰਮ ਰੇਜ਼ ਕੀਤਾ। ਇਹੀ ਮੈਂ ਲੋਕਾਂ ਨੂੰ ਕਹਿ ਰਿਹਾ ਕਿ ਇਹ ਇੱਕ ਚੰਗੇ ਨਾਗਰਿਕ ਹੋਣ ਦਾ ਪ੍ਰਮਾਣ ਦਿੱਤਾ ਹੈ। ਜਦੋਂ ਵੀ ਕਿਸੇ ਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆਵੇ, ਪੁਲਿਸ ਨਾਲ ਜ਼ਰੂਰ ਸਾਂਝੀ ਕਰੋ। ਅਸੀਂ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ ਕਿੰਨੀ ਕੁ ਸੱਚਾਈ ਹੈਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।